ਲਓ ਵੀ, ਚਾਈਨਾ ਪਰਮਿਟ ਬਾਰੇ ਜਾਣਕਾਰੀ ਲੈਂਦਾ ਹੋਇਆ ਬਾਈ ਤਾਰ
ਲੇਹ ਲਦਾਖ ਤੋਂ ਹਮ ਜਾ ਆਏ और रोहतांग का पास मिल जाएगा अभी?
ਪਿੱਛੇ ਖੜਾ ਗਾ।
हाँ, अभी मिल जाएगा हमें?
वो गाड़ी बोले जाते हैं, गाड़ी वाले बोल दो।
ਅੱਛਾ, ਗੱਡੀ ਵਾਲਾ ਲੈ ਜੂ ਸਾਨੂੰ, ਉਹ ਪੈਸੇ ਵਾਲੇ ਲੈਂਦਾ ਪਤੰਦਰ।
हमारे पास खुद की गाड़ी है।
दूसरा पहले गाड़ी वाले बोल रहे हैं,
ਭਈਆ ਬਾਤ ਜੇ
बाकी से पकड़ ले रास्ता है, कौन सा रास्ता जाना है।
ਠੀਕ ਆ, ਤੇ ਇੱਧਰ ਹੈਗਾ ਘੁੰਮਣ ਨੂੰ ਹੋਰ?
ਹਾਂਜੀ, ਰੋਹਤਾਂਗ ਜਾਣਾ ਸੀ ਤੇ ਜਾ ਨਹੀਂ ਸਕੇ ਸੀ। ਅਟਲ ਟਨਲ ਕੋਲ ਗਏ ਅਸੀਂ, ਦੇਖੋ।
ਲਓ ਵੀ ਬਾਬੇ, ਜੰਨਤ ਦਾ ਦੂਜਾ ਘਰ ਹੀ ਆ, ਨਿਆਰੇ ਆਏ ਪਏ ਆ। ਤੇ ਅਸੀਂ ਫੋਟੋਆਂ ਫੋਟੋਆਂ ਵੀਡੀਓ ਵੀਡੀਓ ਬਣਾਈਆਂ ਸੀਗੀਆਂ। ਤੇ
ਰੋਹਤਾਂਗ ਪਾਸ ਬਾਰੇ ਤੁਹਾਨੂੰ ਲਾਸਟ ਤੇ ਦੱਸਿਆ ਜਾਊਗਾ, ਆਹ ਦੇਖ ਲਓ।
ਤੇ ਤੁਹਾਨੂੰ ਅਸੀਂ ਅੱਗੇ ਜਾ ਕੇ ਦਿਖਾਵਾਂਗੇ। ਆ ਕੇ ਇਹਦਾ ਟਨਲ ਪਾਰ ਕਰ ਲਈਏ, ਲੰਘ ਜਾਈਏ। ਤੇ ਪਹਿਲਾਂ ਸ਼ੀਸ਼ੂ ਦਾ ਪਲਾਨ ਬਣਾਇਆ ਸੀ, ਹੁਣ ਕੁਕਸਰ ਜਾਵਾਂਗੇ। ਕਹਿੰਦੇ ਉੱਥੇ ਬਰਫ਼ ਹੈਗੀ ਆ ਤੇ ਸ਼ੀਸ਼ੂ ਹੈ ਨਹੀਂ ਗੀ ਇਸ ਟਾਈਮ।
ਕੁਰੂਕਸ਼ੇਤਰ। ਓਏ ਓਏ ਓਏ,
ਪਹਿਲਾਂ ਵੈਸੇ ਤਾਂ ਤੁਸੀਂ ਦੇਖ ਹੀ ਲਿਆ ਸੀ ਪਹਿਲਾਂ ਹਨਾ ਉਧਰ ਮਾਹੌਲ, ਜਿਹੜਾ ਟਨਲ ਆਪਾਂ ਪਹਿਲਾਂ ਦੇਖਿਆ, ਉੱਥੇ ਬਣਾਈ ਹੈ ਵੀਡੀਓ। ਤੇ ਹੁਣ ਜਿਹੜਾ ਇਹਨੂੰ ਪਾਰ ਕਰਕੇ ਜਿਹੜਾ ਮਾਹੌਲ ਆਉਣਾ ਤੇ ਉਹ ਬਾ ਕਮਾਲ ਆ, ਕਹਿੰਦੇ ਬਹੁਤ ਸੋਹਣਾ ਹੈਗਾ। ਤੇ ਉਹ ਆਪਾਂ ਜਦੋਂ ਹੁਣ ਆਪਾਂ ਬਾਹਰ ਨਿਕਲਣ ਲੱਗੇ ਤੇ ਤੁਹਾਨੂੰ ਉਹਦੀ ਝਲਕ ਮਰਾਊਂਗਾ, ਬਹੁਤ ਘੈਂਟ ਆ ਉਹ। ਤੇ ਮੈਂ ਮਤਲਬ ਉਹ ਬਾਈ ਤੋਂ ਪੁੱਛਿਆ ਸੀਗਾ ਇੱਥੇ, ਤੇ ਉਹ ਕਹਿੰਦਾ ਘੈਂਟ ਚੀਜ਼ ਆ, ਫੁੱਲ ਨਜ਼ਾਰਾ ਹੀ ਬਦਲ ਜਾਣਾ ਵੈਦਰ ਹੀ। ਤੇ ਦੇਖਿਓ ਤੁਸੀਂ ਹੁਣ। ਲਓ ਜੀ, ਟਨਲ ਦੇ ਬਾਹਰ ਜਾਣ ਲੱਗੇ ਆਪਾਂ ਹੁਣ ਤੇ ਦਿਖਾਉਣੇ ਤੁਹਾਨੂੰ ਕੀ ਮਾਹੌਲ ਆ। ਝਰਨੇ, ਹਵਾ ਹਵਾਈ, ਬੱਲੇ ਤੁਹਾਡੇ, ਘੈਂਟ ਆ ਕੰਮ ਬਾਬੇ। ਆ ਜੀ ਬਹੁਤ ਘੈਂਟ ਇੱਧਰ।
ਆਹ ਦੇ ਇੱਧਰ ਬਰਫ਼ ਜੰਮੀ।
ਹਾਂ, ਬਰਫਾਂ ਬੁਰਫਾਂ ਕਹਿੰਦੇ ਡੌਂਗਿਆਂ 'ਚ ਦੇਖੀਆਂ ਸੀ ਪਿੰਡ, ਅੱਜ ਪਹਾੜਾਂ ਦੇ ਦੇਖੀ ਜਾਂਦੇ ਆ।
ਇੱਧਰ ਮਗਨ ਹੁਣ ਗਰਮੀ ਆ ਗਈ ਓਏ।
ਇੱਧਰ ਗਰਮੀ ਵੈਸੇ ਲੱਗਦੀ ਆ, ਧੁੱਪ ਆਈ ਕਰਕੇ।
ਧੁੱਪ ਨਿਕਲੇ ਕੰਜਰੋ।
ਚਲੋ ਆਜੋ, ਮਿਲਦੇ ਆ, ਚਾਹ ਬਣਾਉਣੇ ਆ ਹੁਣ ਤੇ।
ਮੈਂ ਤਾਂ ਨਾ ਮੇਰੀ ਮੇਰੀ ਗੱਲ ਸੁਣੋ, ਮੈਂ ਤਾਂ ਕਹਿੰਦਾ ਨਦੀ ਦੇ ਚੱਲ ਗਏ ਥੱਲੇ, ਗੱਡੀਆਂ ਲਾਈਏ।
ਹਾਂ, ਚਲੋ ਬਾਬੇ, ਚਾਹ ਬਣਾਉਣੇ ਆ, ਤੁਹਾਨੂੰ ਚਾਹ ਮਿਲਦੇ ਆ, ਚਾਹ ਪੀਂਦੇ ਫਿਰ ਹੈ।
ਓਏ, ਉਹ ਗਾਣੇ ਦਾ ਨਾਂ ਕੀ ਸੀ?
ਦੋ ਸੌ ਦਾ ਦੁੱਧ ਤਾਂ
ਹਾਂਜੀ, ਕੋਕਸਰ ਨੂੰ ਪਾ ਲਈਏ ਗੱਡੀ ਆਪਾਂ। ਤੇ ਆਪਣਾ ਨਾ ਯਾਰ ਇੱਕ ਬੇ ਬੜੀ ਬੇਕਾਰ ਗੱਲ ਲੱਗਦੀ ਆ ਆਪਣੇ ਪੰਜਾਬ ਵਾਲਿਆਂ ਦੀ ਵੀ, ਆਪਣਾ ਆਪਾਂ ਨੂੰ ਟੈਕਸ ਪੇ ਕਰਨਾ ਪੈਂਦਾ ਇਹਨਾਂ ਨੂੰ ਇਹਨਾਂ ਦੀਆਂ ਸੜਕਾਂ ਤੇ ਜਾਣ ਲਈ।
ਹੋਰ
ਕੱਲਾ ਟੋਲ ਨਹੀਂ ਕਹਿ ਰਿਹਾ, ਹੋਰ ਮਤਲਬ ਜਿੱਦਾਂ ਕਹਿੰਦਾ ਬਾਰਡਰ ਤੇ ਕੁਝ ਵੀ ਤੇ ਹਾਂ ਕੋਈ ਵੀ ਆਈ ਜਾਵੇ ਹਨਾ, ਆਪਣੇ ਪੰਜਾਬ ਦੀ ਸਰਕਾਰ ਏਡੀ ਉਹ ਕੱਢਦੇ ਆ ਤੇ ਆਪਣੇ ਪੰਜਾਬ ਵਾਲੇ ਚਲੋ ਆਉਂਦੇ ਆਪਣੇ ਹਨਾ ਘੁੰਮਣ ਟੂਰਿਸਟ, ਆਪਣੇ ਮਤਲਬ ਕੁਝ ਨਹੀਂ ਕਰਦੇ ਇਦਾਂ ਦਾ ਹਨਾ।
ਸੌ ਦੋ ਸੌ ਤਿੰਨ ਸੌ
ਤੇ ਆਪਣੇ ਲਈ ਵਧੀਆ ਗੱਲ ਨਹੀਂ ਹੈਗੀ ਕਿ ਚਲੋ ਆਪਣੀ ਸਰਕਾਰ ਦੇ ਮਾੜੇ ਕੰਮ ਹੀ ਆ।
ਸੈਂਡ ਕਰ ਦੇ, ਸੈਂਡ ਕਰ ਦੇ ਗਰੁੱਪ 'ਚ।
ਇੱਧਰਲੀ ਸਰਕਾਰਾਂ ਚਲੋ ਲੈਂਦੀਆਂ ਵੀ ਆ ਕੁਛ ਵੀ ਆ, ਪਰ ਹੈ ਵੀ ਵਧੀਆ ਕੰਮ ਇੱਧਰ। ਬਾਕੀ ਤੁਸੀਂ ਦੱਸ ਦਿਓ ਕਮੈਂਟਾਂ 'ਚ।
ਦੋ ਸੌ ਰੁਪਏ ਲੈਂਦਾ ਇਹ।
ਭੈਣ ਬੱਕਰੀਆਂ ਓਏ, ਮੇਮਣੇ ਵੀ।
ਭੇਡਾਂ ਹਨ, ਬੱਕਰੀਆਂ ਲੱਗਦੀਆਂ ਨੇ, ਭੇਡਾਂ ਦੇ ਤਾਂ ਵਾਲੀਆਂ। ਪਲੱਸ ਪਲੱਸ ਆ ਕਹਿੰਦਾ ਵਿੱਚ।
ਆ ਕੀ ਆ ਦੇਖੋ ਆ ਕੀ ਆ ਆ
ਘੈਂਟ ਆ ਮਾਹੌਲ। ਅਬੇ ਜੰਨਤ ਤਾਂ ਉਹ ਸੀ।
ਉਹ ਸੀਗਾ ਓਏ।
ਲੋ ਬਾਬਾ, ਚਾਹ ਬਣਾ ਲਈ ਆ ਤੇ ਸਾਰੇ ਚਾਹ ਪੀ ਰਹੇ ਆ।
ਚਾਹ ਇੱਕ ਵਾਰੀ ਹੋਰ ਬਣਾਵਾਂ, ਮੈਂ ਬਣਾਵਾਂ ਯਾਰ।
ਕਿਉਂ, ਵਧੀਆ ਨਹੀਂ ਬਣੀ?
ਜੰਗੇ ਬਾਈ ਕਹਿੰਦਾ ਚਾਹ ਵਧੀਆ ਨਹੀਂ ਬਣੀ,
ਹੁਣ ਖਾ ਕੇ
ਜਾ ਯਾਰ, ਇਹਨੂੰ ਕੀ ਕਹਿਣਾ।
ਪਰ ਇਧਰ ਇਧਰ ਮੇਰਾ ਵਿਊ ਸੁਣ ਲਾ।
ਹੂੰ, ਚਾਹ ਘੈਂਟ ਬਣੀ ਆ।
ਇਧਰ ਦੇਖੀ, ਇਧਰ ਦੇਖੀ, ਚਾਹ ਸਿਰੇ ਆ ਯਾਰ ਜਸ।
ਹਾਂ
ਮੈਂ ਤਾਂ ਨਹੀਂ ਪੀਂਦਾ। ਨਹੀਂ ਪੀਣੀ।
ਲੋ ਬਾਬਿਓ, ਤੁਰ ਪਏ ਅਸੀਂ ਚਾਹ ਚੂ ਪੀ ਕੇ ਤੇ ਅੱਗੇ ਜਾ ਕੇ ਕਹਿੰਦੇ ਮਰਕੋਨੀ ਬਣਾਉਣੀ ਆ। ਮਕਰੋਨੀ ਜਿਹੜੀ ਹੁੰਦੀ ਆ, ਉਹੀ ਗਲਤ ਹੋਇਆ ਨਾ ਮਕਰੋਨੀ, ਹਾਂ ਉਹ ਬਣਾਉਣੀ ਆ ਤੇ ਅੱਗੇ ਜਾ ਕੇ ਬਣਾਵਾਂਗੇ ਜਦੋਂ ਅਸੀਂ ਆਪਣਾ ਉਹ ਕੀ ਆ ਉਹ ਕੀ ਆ ਲੋਕੇਸ਼ਨ ਦਾ ਨੇਮ
ਮਰਕੋਨੀ, ਤੇਰੇ ਵਾਲੀ ਮਰਕੋਨੀ। ਲੈ ਓਏ, ਪਹਾੜਾਂ ਉੱਤੇ ਪਹੁੰਚ ਗਿਆ ਜਾਵਾਂ ਬਿਲਕੁਲ। ਕੋਲਕਾਤਾ।
ਕੋਲਕਾਤਾ ਕਾਹਦਾ ਕੋਕਿੰਦਰ ਨਹੀਂ,
ਕੋਕਿੰਡੋਰਾ ਲੈ ਦਾ ਤਾਂ
ਹਾਂ ਉਹ ਕੋਕੂਸਰ ਜਾ ਕੇ ਬਣਾਵਾਂਗੇ ਮਕਰੋਨੀ ਤੇ ਦਿਖਾਵਾਂਗੇ ਤੁਹਾਨੂੰ ਕੀ ਕੀ ਬਣਦਾ।
ਉਹ ਬਾਈ ਪਹਾੜ ਕਹਿੰਦੇ ਬਰਫ਼ ਨਾਲ ਲੱਦੇ ਪਏ ਆ, ਬਰਫ਼ ਬਰਫ਼ ਨਾਲ ਲੱਦੇ ਪਏ ਆ।
ਪਹਾੜ ਸਾਰੇ ਉਧਰ ਕਾਹਦੇ ਵਾਲੇ ਆ ਓਏ ਯਾਰ?
ਆ ਦੇਖੀ ਬਰਫਾਂ ਜੰਮੀਆਂ ਪਈਆਂ, ਦੇਖੀ ਓਏ।
ਹਾਂ ਬਰਫਾਂ ਇਹ ਬਸ ਆਹ ਦਸਾਂ ਕੁ ਦਿਨਾਂ ਨੂੰ ਖੁਰ ਕੇ ਤੇ ਪਹਾੜਾਂ 'ਚ ਫੇਰ ਉੱਠ ਜਾਣੀ ਆ।
ਆਹ ਪਿਆ ਬਰਫ਼
ਪੰਜਾਬ ਚਲੀ ਜਾਣੀ ਹੈ।
ਹਾਂ ਚਲੋ ਬਾਬੇ ਮਿਲਦੇ ਆ ਓਏ।
ਤਾਂ ਤੇ ਲਿਖੀ ਇਹ।
Bye bye.
ਬਾਬੇ ਝਰਨਾ ਦੇਖਿਓ ਤੇ ਆ ਬਰਫ ਆ ਸਾਰੀ ਜਿੱਤੇ ਖੜਾਂਗਾ। ਨਿਆਰੇ ਆ ਬਰਫ ਦੇ ਬਲਾਕ ਆ ਭੈਣ ਕਿੱਡੇ ਕਿੱਡੇ ਹਨਾ। ਸਾਰੇ ਇੰਜੋਇਮੈਂਟ ਕਰੀ ਜਾਂਦੇ ਆ। ਇੱਕ ਉਹ ਸੇ ਝਰਨੇ ਵਾਲੇ ਇੱਥੇ। ਹੈਪੀ ਓਏ, ਆਇਆ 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 ਆਇਆ।
ਲਓ ਜੀ, ਰੋਹਤਾਂਗ ਪਾਸ ਨਹੀਂ ਮਿਲਿਆ ਕਰਕੇ ਤੇ ਸਾਨੂੰ ਇੱਥੇ ਨੇੜੇ ਹੀ ਕੋਕਸਰ ਦੇ ਕੋਲ ਹੀ ਸਾਨੂੰ ਬਰਫ਼ ਦੇਖਣ ਨੂੰ ਮਿਲ ਗਈ ਸੀ ਤੇ ਉਹ ਤੁਹਾਨੂੰ ਲਾਸਟ 'ਤੇ ਦੱਸਾਂਗੇ ਕਿਉਂ ਨਹੀਂ ਮਿਲਿਆ ਪਾਸ।
ਤਾਰ ਹੁਣੇ ਲਈ ਜਾਂਦੇ ਆ ਜਾਣਕਾਰੀ ਅੱਗੇ।
ਦੁਕਾਨ ਵਾਲੀ ਕੁੜੀ ਤੋਂ ਲਈ ਜਾਣਕਾਰੀ ਤਾਰ ਵਰਗਿਆਂ ਨੇ ਤੇ ਸਾਰਾ ਕੁਛ ਉਹਨੇ ਦੱਸਿਆ ਸਾਨੂੰ ਵੀ ਇੱਦਾਂ ਪਾਸ ਆ, ਇੱਦਾਂ ਆਉਣਾ ਚਾਹੀਦਾ, ਐਂ ਕਰਨਾ ਚਾਹੀਦਾ, ਤੁਸੀਂ ਇੱਦਾਂ ਆਉਣਾ ਸੀ, ਹੈ ਨਾ। ਅਤੇ ਉਹ ਤੁਹਾਨੂੰ ਦੋ ਚਾਰ ਗੱਲਾਂ ਜਿਹੜੀਆਂ ਉਹ ਮੈਂ ਲਾਸਟ 'ਤੇ ਦੱਸਣੀਆਂ ਤੇ ਆਹ।
ਜਨਤਾ ਸਾਰੀ ਸਾਡੇ ਨਾਲ ਦੀ ਬਹਿ ਗਈ ਐ ਤੇ ਬਣਾਉਣੇ ਆ ਕੋਈ ਗੱਲਬਾਤ। ਝਰਨੇ ਵਾਲੇ ਨਿਆਰੇ ਆ ਫੁੱਲ ਤੇ ਰੌਣਕ ਪੂਰੀ ਐ ਇੱਥੇ। ਵਿੱਚ ਆਪਣੇ ਵਾਲੇ ਵੀ ਆ ਜਾਂਦੇ ਆ ਪੰਜਾਬੀ, ਪਰ ਹਿਮਾਚਲ ਵਾਲੇ ਹੀ ਵਾਹਵਾ ਇੱਥੇ, ਹਰਿਆਣੇ ਵਾਲੇ ਵਾਹਵਾ ਆਉਂਦੇ ਆ।
ਤੇ ਆਪਣੇ ਤਾਂ ਮਨੀਰ ਹੀ ਆਉਂਦੀ ਆ ਇੱਕ ਹਿਸਾਬ ਦੀ ਗੱਲ, ਪਰਿਵਾਰ ਵਾਲੇ ਨਹੀਂ ਛੇਤੀ ਆਉਂਦਾ ਇੱਧਰ। ਤੇ ਬਾਕੀ ਆ ਕੁੜੀ ਤੋਂ ਬਹੁਤ ਕੁਛ ਪੁੱਛਿਆ ਸੀ ਤੇ ਬਹੁਤ ਨੌਲੇਜ ਦਿੱਤੀ ਇਹਨੇ। ਇਹ ਆਪਣੇ ਚੰਡੀਗੜ੍ਹ ਹੀ ਪੜ੍ਹਦੀ ਆ। ਤੇ ਚਲੋ ਠੀਕ ਆ, ਮਿਲਦੇ ਆਂ ਅਸੀਂ, ਮਾੜਾ ਮੋਟਾ ਕਰ ਲਈਏ ਆਪਦਾ ਇੱਧਰ।
ਲੈ ਬਈ ਸਾਰੇ ਕਹਿੰਦੇ ਗੋਲਾ ਬਣਾਓ ਬਰਫ਼ ਦਾ, ਦਿੰਨੇ ਆ ਬਈ ਕਿੰਨੇ ਕੁ ਦੂਰ ਜਾਂਦਾ ਏ। ਤੇ ਲਓ ਚਲੋ ਚੱਲ ਬਈ ਜੰਗ
ਉਹ ਜੱਟ ਬਾਬਾ ਚੱਲ ਤੇਰੀ ਵਾਰੀ ਆ,
ਥੋੜਾ ਚੱਲ ਤਾਰ, ਤੇਰੀ ਵਾਰੀ ਆ, ਚੱਲ ਤਾਰ ਚੱਲ।
ਚੱਲ ਚੱਲ ਤਾਰ ਵੱਡਾ ਜੱਟ
ਓ ਆ ਫੜੀ, ਹੁਣ ਮੇਰੀ ਵਾਰੀ ਆ,
ਚੱਲ ਨੀ ਬੜੀ ਲਿਆ
ਚੱਲ ਦੇ।
ਜਾ ਜਾਣ ਦੇ, ਤੇਰਾ ਮਾਮਾ ਉੱਚੀ ਉੱਠ ਗਿਆ ਓਏ।
ਲਓ ਜੀ ਇੱਕ ਵਾਰ ਫੇਰ ਤੁਹਾਡੇ ਨਾਲ ਮਗਰੋਂ ਦੁੱਧ ਲਿਆ ਸੀਗਾ।
ਬਾਬੇ ਦੁੱਧ ਲਿਆ ਸੀਗਾ, ਠੰਡਾ ਰੱਖਣਾ ਸੀਗਾ, ਇਹ ਚ ਪਾਉਨੇ ਆ।
ਇਹ ਆ ਪਿੰਡ ਪਿੰਡਾਂ ਵਾਲੇ ਦੇ ਦੇਸੀ ਜੁਗਾੜ ਆ ਇਹ।
ਜਗਾੜ ਆ ਬਈ ਇਹ। ਜੇ ਕਿਸੇ ਨੇ ਵੀ ਅੱਗੇ ਆਉਣਾ ਹੋਵੇ ਨਾ, ਜੇ ਦੁੱਧ ਦੁੱਧ ਦਾ ਹੱਲ ਵਧੀਆ ਹੋ ਜਾਂਦਾ, ਨੱਪ ਲਈ ਤਾਂ ਖੱਟਾ ਨਹੀਂ ਹੁੰਦਾ।
ਮੈਂ ਕਹਿੰਦਾ ਜੇ ਕੁਝ ਖਾਣ ਪੀਣ ਨੂੰ ਬਣਾ ਲਾ ਇੱਥੇ ਬਣਾ ਲਓ, ਕਿਉਂ ਦੁੱਧ ਆਪਣਾ ਪਿਆ ਤਾਂ ਹੈਗਾ।
ਓਏ
ਉਧਰ ਨੂੰ ਯਾਰ
ਲਾਉਣਾ ਕਿ ਨਹੀਂ ਮੈਂ?
ਪਾ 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 ਦੱਸੋ ਜਿੰਨਾ ਗੰਦ ਪੈਂਦਾਗਾ।
ਕੱਪੜੇ ਕਦੋਂ ਖਰਾਬ ਕਰੀ ਜਾਂਦੇ ਆ?
ਓਏ ਕੌਣ ਹੈ ਧੁੱਪੇ ਹੀ ਇੱਥੇ ਸੱਟ।
ਤੁਸੀਂ ਦੇਖਿਆ ਸੀਗਾ, ਹੁਣ ਆਹ ਦੇਖ ਲਓ।
ਇਹ ਮੈਂ ਨੂਰ ਕਰ ਰਹਾ ਹੈ ਵਸਲਾ
ਯਾ ਯਾ
ਕਹਾਂ ਸੇ ਆਏ ਆਪ?
ਇਹ ਲੱਖਾ ਸ਼ਾਲਾ ਆਤਾ ਵਾਲਾ ਹੈ।
ਅਭੀ ਓਏ ਹਰਦੀਪ ਭਾੜੂ ਦੀ ਫੋਟੋ ਬਣਾ ਰਹੇ ਹਾਂ ਅਸੀਂ।
ਅੱਛਾ ਮੇਰੇ ਵੱਲ ਦੀ ਨਿਗਾਹ ਦੇ, ਮੇਰੇ ਵੱਲ ਨੂੰ ਛੱਡ ਹਰਦੀ।
ਆ ਲੋ ਛਕਾ ਲੱਖ ਬਾਬੇ ਸਾਡਾ ਹਰਦੀਪ ਆ ਯਾਰ, ਪਹਾੜੂਗਾ ਥਰਾਏ ਵਾਲਾ, ਉਹਦੀ ਫੋਟੋ ਬਣਾਉਣੇ ਅਸੀਂ, ਦੇਖਿਓ।
ਲੈ ਬਈ ਲੱਗ ਗਿਆ ਕਾਰੀਗਰ ਲੈ ਕੇ ਟੋਪੀਆਂ, ਦੇਖੋ ਕੀ ਬਣਦਾ। ਖਰਚ ਖਰਚ ਚੰਗੀ ਤਰ੍ਹਾਂ ਚੰਗੀ ਤਰ੍ਹਾਂ, ਜਿਵੇਂ ਕੈਮਰਾ ਘਕਾਉਣਾ ਹੁੰਨਾ ਗਿੰਬਲ।
ਵੇਟ ਕਰ ਵੇਟ,
ਪਈ ਦੀ ਬਣਾ ਦਈਏ ਕਿ ਭੈਣੇ ਪੈਸੇ ਦੀ ਬਣਾਈਏ?
ਉਹਦੇ ਢੱਟਾ ਦਾ।
ਹਾਲੇ ਤਾਂ ਕਹਿੰਦਾ ਢਿੱਡ ਹੀ ਬਣਿਆ।
ਢਿੱਡ ਵੀ ਨਹੀਂ ਬਣਿਆ,
ਆਇਓ ਆਇਓ ਆਇਓ, ਦਿਖਾ ਕੇ ਤੁਹਾਨੂੰ ਤਾਂ ਆਇਆ ਪਰ ਮੈਂ।
ਢਿੱਡ ਹੀ ਨਹੀਂ ਬਣਿਆ ਹਜੇ ਤਾਂ ਹਰਦੀਪ ਦਾ।
ਲੈ ਵੀ ਮਿੱਤਰੋ, ਕਰਤਾ ਹਰਦੀਪ ਭਾੜੂਕਾ, ਉਹ ਤਿਆਰ ਕਰਤਾ ਮੁੰਡਿਆਂ ਨੇ।
ਹਰਦੀਪ ਭਾੜੂਕਾ ਕਰੀ ਜਾਂਦੇ ਬਾਅਦ ਲੱਤਾਂ ਰਹੀਆਂ ਲਾਉਣ ਵਾਲੀਆਂ ਕੱਲੀਆਂ।
ਲੱਤਾਂ ਰਹਿ ਗਈਆਂ ਲਾਉਣ ਵਾਲੇ, ਕੋਈ ਨਹੀਂ ਲਾ ਦਿਓ, ਆਪਣਾ ਹੀ ਆ ਸਾਰਾ ਕੁਝ ਇੱਥੇ। ਬਾਬੇ ਉਹ ਝਰਨੇ ਥੱਲੇ ਜਾਣਾ ਆਪਾਂ ਯਾਰ, ਮੈਂ ਅੱਗੇ ਜਾ ਕੇ ਆਇਆ ਉੱਥੇ, ਤੁਹਾਨੂੰ ਬਾਜਾਂ ਦਾ ਮਾਰੀ ਜਾਂਦਾ ਸੀ।
ਲਓ ਬਾਬਿਓ, ਹਰਦੀਪ ਦਾ ਬਣਾਦਾ ਆਪਾਂ ਬੁੱਤ, ਸਾਰੇ ਜਾਣੇ ਇੱਥੇ ਫੋਟੋਆਂ ਖਿੱਚਣ ਆਉਂਦੇ ਆ, ਦਿਖਾਉਣਾ ਤੁਹਾਨੂੰ ਮੈਂ। ਹਰਦੀਪ ਲੈ ਦਿੱਤਾ ਵੱਡੇ ਅੱਖਰਾਂ 'ਚ ਤੇ ਬੁੱਤ ਆ ਬਣ ਗਿਆ ਹਰਦੀਪ ਦਾ।
ਬਣਾਈ ਚੱਲ ਬਾਈ। ਹਰਦੀਪ ਬਣ ਗਿਆ ਭਾੜੂਕੇ ਵਾਲਾ।
ਧੁੰਨੀ ਕੱਢ ਦੇ ਦੀ ਓਏ।
ਧੁੰਨੀ ਕੱਢਦਾ ਹਰਦੀਪ ਦੀ, ਧੁੰਨੀ ਕੱਢਤੀ। ਬਾਬੇ ਹੁਣ ਨਿਆਰੇ ਲਓ ਜ਼ਿੰਦਗੀ ਦੇ, ਇੱਥੇ ਕੁਛ ਨਹੀਂ ਰਹਿ ਜਾਣਾ।
ਹਰਦੀਪ ਤੇਰਾ ਸਟੈਚੂ
ਭਾੜੂਗਾ ਲਿਖਦੇ ਓਏ,
ਭਾੜੂ ਗਿਆ ਤੇਰਾ ਓਏ।
ਭਾੜੂਗਾ ਯਾਰ ਸਾਡਾ ਹਰਦੀਪ, ਲਵ you Hardeep.
ਬਾਬੇ ਫੋਟੋਆਂ ਹੋਣਗੀਆਂ ਚਾਲੂ ਹੋਣਗੀਆਂ ਹਰਦੀਪ ਦੇ ਪੁੱਤ ਨਾਲ।
ਹਮਾਰਾ ਦੋਸਤ ਹੈ,
ਲਿਆਜੀ ਆ ਬਾਈ ਸਾਡਾ ਉਹ।
ਆਇਆ ਨਹੀਂ ਸਾਡੇ ਨਾਲ ਯਾਰ ਉਹ। ਹਾਂ
ਦਸਨੇ ਅਜੇ ਫੋਟੋ ਦੇ
ਇੱਕ ਚੀਜ਼ ਰਹਿ ਗਈ ਸੀ ਓਏ, ਹਰਦੀਪ ਦੀ ਧੌਣ ਕਾਲੀ ਸੀਗੀ।
ਓਏ ਬਾਲਾਂ ਤੇ ਇੱਧਰ ਦਿਖਾ, ਮਗਰੋਂ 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 ਦਿਖਾ, ਇਹਦੀ ਧੌਣ ਕਾਲੀ ਆ।
ਆ ਚੱਕ ਮੈਲ ਤੇਰੀ,
ਓਏ ਇਹਦੇ ਬਾਲਾਂ ਦੀ ਜਲ ਲਾਦਾ।
ਵਾਲਾਂ 'ਚ ਜੈਲ ਲਾ ਦੇ ਮਾੜੀ ਜੀ। ਲੋ ਬਾਬੇ ਇਕੱਠ ਹੋਣ ਲੱਗ ਗਏ ਸਾਰੇ ਹਰਦੀਪ ਦੇ।
ਹਰਦੀਪ ਦੇ ਵੱਡੇ ਫੈਨ ਆ ਬਾਈ। ਕਹਿ ਦੋ, ਕਹਿ ਹਰਦੀਪ ਭਾੜੂਗਾ, ਕਹਿ ਦੋ ਸਾਰਿਆਂ ਨੇ ਬਾਈ।
ਹਰਦੀਪ ਭਾੜੂਕਾ ਜਿੰਦਾਬਾਦ,
ਕਿਹੜਾ ਬਾਈ ਬਾਈ ਕਿਆ ਯਾਰ?
ਭਾੜੂਗਾ, ਹਰਦੀਪ ਭਾੜੂਗਾ,
ਹਰਦੀਪ ਭਾੜੂਕਾ,
ਹਰਦੀਪ
ਭਾੜੂਗਾ।
ਹਰਦੀਪ ਭਾੜੂਕਾ।
ਪਾੜੂਕਾ, ਹਰਦੀਪ ਪਾੜੂਕਾ।
ਐ ਵੀ ਮਿੱਤਰਾ ਲਾ ਕੇ ਖਿਚਾਉਣ ਫੋਟੋਆਂ। ਵਿਕਣ ਲਾਦਾ ਹਰਦੀਪ ਆਪਾਂ ਵਿਕਣ।
ਲਿਖਾ ਹੁਆ ਹਰਦੀਪ ਪੰਜਾਬੀ में। ਇਹ ਸਾਨੂੰ ਦੋ ਘੰਟੇ ਲੱਗ ਗਏ।
ਦੋ ਘੰਟੇ ਲੱਗੇ ਹਮੇਂ ਬਣਾने में।
ਲੈ ਆ ਫੋਟੋ ਖਿਚਾਉਣ ਲੱਗਦਾ, ਮੈਂ ਖਿੱਚ ਦੇਣਾ ਤੁਹਾਡੀ।
ਹਾਂ ਚਲੋ ਜਾ, ਚਲੇ ਜਾਓ ਚਲੇ ਜਾਓ।
ਉਹ ਚੜ ਜਾ ਪੁੱਤ, ਨਹੀਂ ਡਗਦਾ ਅਸੀਂ ਇੱਥੇ ਖੜੀ ਸੀ।
ਫੋਟੋਆਂ ਕਰਾਉਣ ਕਹਿੰਦੇ। ਲੈ ਬਈ ਹਰਦੀਪ ਫੇਮਸ ਹੋ ਗਿਆ ਪੂਰਾ, ਫੋਟੋਆਂ ਮਾਰਨ ਲੱਗ ਗਿਆ ਹਰਦੀਪ ਨਾਲ।
ਮੀਂਹ ਆ ਗਿਆ ਜੀ।
ਹਰਦੀਪ ਭਾੜੂਕੇ ਦੀਆਂ
ਹਰਦੀਪ ਦੀ ਫੈਨ ਫੋਲੋਇੰਗ ਵਧਾ ਦੀ ਆਪਾਂ, ਆਪਣੀ ਕੋਈ ਨਹੀਂ ਹੈਗੀ।
ਲਓ ਜੀ, ਸਾਡੇ ਫੋਨ ਹੋ ਗਏ ਸੀ ਬੰਦ ਤੇ ਮੈਗੀ ਵਾਲੀ ਥਾਂ ਤੇ ਮਿਲਦੇ ਤੁਹਾਨੂੰ।
ਲਓ ਜੀ, ਜੰਗ ਬਾਹਲਾ ਕਹਿੰਦਾ ਸੀ ਬਈ ਝਰਨੇ ਤੇ ਜਿੱਥੇ ਪਾਣੀ ਵਗਦਾ ਹੋਇਆ ਕਹਿੰਦਾ ਉੱਥੇ ਹੀ ਮੈਗੀ ਬਣਾਉਣੀ ਆ। ਝਰਨੇ ਤੇ ਮੈਗੀ ਮੈਗੀ ਬਣਾਉਣ ਦੇ ਮਾਰੇ ਨੇ ਭੁੱਖੇ ਮਾਰਤੇ ਵੈਰੀ ਨੇ। ਆਏ ਓਏ
ਲੈ ਕੇ ਆਇਆ ਓਏ।
ਲੈ ਤਾਂ ਆ, ਮੈਂ ਕਿਹਾ ਜੰਗ ਤੇ ਝਰਨੇ ਝਰਨੇ ਤੇ ਮੈਗੀ ਬਣਾਉਣ ਦੇ ਮਾਰੇ ਨੇ ਭੁੱਖੇ ਮਾਰਤੇ ਆ। ਬੈਠਾ ਰਹੋ ਜੰਗ ਵੀਰੋ, ਸਾਡਾ ਕੁੱਕ ਵੀ ਇਹੀ ਆ, ਸਾਡੀ ਭਰਜਾਈ ਵੀ ਇਹੀ ਆ। ਲੈ ਫੜ ਆਹ ਸਾਡੇ ਮਹਾਨ ਪੁਰਸ਼, ਇਹਨਾਂ ਨੇ ਅੱਜ ਪਹਿਲੀ ਪਹਿਲੀ ਵਾਲੀ ਗੰਢੇ ਚੀਰੇ ਅੱਜ ਦੇਖੋ।
ਮੇਰੇ ਉਹ ਆਹ ਕੰਮ ਨਾ ਕਰ।
ਇੱਧਰ ਇੱਧਰ ਚੱਕੀ ਓਏ,
ਘਰੇ ਵੀ ਜੀਰਾ ਕਰੋ ਹੁਣ, ਹੁਣੇ ਘਰੇ ਵੀ ਜੀਰਾ ਕਰੋ। ਲੈ ਜਲਦੀ ਫੜਾ ਦੇ।
ਹੁਣ ਘਰੇ ਵੀ ਚੀਰਿਆ ਕਰੂ। ਆ ਗਿਆ ਅਵਤਾਰ।
ਆਏ ਨਾ ਪਕਾ ਕੇ ਮਾਰੇ ਇਹਨੂੰ।
ਅਵਤਾਰ ਕਿੰਨੀ ਕੁ ਭੁੱਖ ਲੱਗੀ ਹਟ ਲਿਆ।
ਲਿਆ ਮਿਰਚਾਂ ਫੜਾ, ਉਹ ਲਿਆ ਫੜਾ ਦੇ, ਹੱਥ ਚ ਲਈ ਖੜਾ।
ਫਿਰ ਤਾਂ ਬਈ ਆਪਾਂ ਦੋਨੇ ਮਗਰ ਬਹਿ ਕੇ ਸੱਤ
ਤੇ ਹੋਰ ਯਾਰ ਊਂ ਤਾਂ ਭੁਜੀਆ ਭਜੀਆ ਖਾ ਲਿਆ ਸੀਗਾ।
ਬਈ ਹੁਣ ਕੰਮ
ਲਓ ਇਹ ਇਹ ਤੜਕਾ ਲਾਉਂਦਾ ਸਾਡਾ ਜੰਗ ਬਾਈ।
ਜੰਗ ਤੇ ਹੋਰ ਪਾ ਓਏ।
ਨਹੀਂ ਤੇਲ ਹੁਣ ਨਾ ਹੁਣ ਨਾ ਪਾਇਓ, ਕੱਚਾ ਹੋ ਜਾਊਗਾ ਕੰਮ।
ਬਹੁਤ ਬਹੁਤ ਦਾ ਕੰਮ।
ਗੰਡੇ ਵੱਧ ਚੀਰੇ ਗਿਆ ਸੀ।
ਲਓ ਭਈ, ਇੱਥੇ ਵੀ ਨਜ਼ਾਰਾ ਏ, ਵਧੀਆ ਏ, ਮਾਹੌਲ ਸੋਹਣਾ ਏ।
ਰੱਖ ਦਿਓ ਓਏ।
ਲਓ ਵੀ ਮਿੱਤਰੋ, ਮੈਗੀ ਖਾ ਲਈ ਸੀ ਆਪਾਂ ਤੇ ਗੀਤ ਇੰਜੋਏ ਕਰੀ ਜਾਂਦੇ ਸੀਗੇ ਤੇ ਆਪਾਂ ਵਾਪਸ ਜਾ ਰਹੇ ਹਾਂ ਹੁਣ ਪਿੰਡ ਨੂੰ। ਤੇ ਬਾਕੀ ਜਿਹੜੀ ਮੇਨ ਗੱਲ ਆ ਤੁਹਾਨੂੰ ਰੋਹਤਾਂਗ ਬਾਰੇ ਦੱਸਣੀ ਆ ਹਨਾ, ਤੇ ਉਹ ਤੁਹਾਨੂੰ ਮੈਂ ਦੱਸ ਦਾਂਗਾ ਵੀਡੀਓ ਕਲਿੱਪ ਬੈਕ ਤੇ ਪਾ ਕੇ। ਮਿਲਦੇ ਆ ਮਿੱਤਰੋ, ਲਵ you ਸਾਰਿਆਂ ਨੂੰ ਤੇ chennel ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਦਿਲੋਂ ਧੰਨਵਾਦ ਸਭ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਆਪਣਾ ਬਲੌਗ ਦੇਖ ਲਿਆ ਹੋਣਾ ਤੇ ਮੈਂ ਤੁਹਾਡੇ ਨਾਲ ਚਾਰ ਕੀ ਗੱਲਾਂ ਕਰਨੀਆਂ ਸੀ ਰੋਹਤਾਂਗ ਪਾਸ ਬਾਰੇ। ਤੇ ਸਾਡਾ ਬੈਡ ਲੱਕ ਰਿਹਾ ਉਹ ਵੀ ਅਸੀਂ ਜਾ ਨਹੀਂ ਸਕੇ ਰੋਹਤਾਂਗ, ਦੇਖ ਦੇਖ ਨਹੀਂ ਸਕੇ, ਕਹਿਣ ਦਾ ਮਤਲਬ ਹੈ ਨਾ। ਤੇ ਉਹ ਤਾਂ ਨਹੀਂ ਦੇਖ ਸਕੇ, ਸਾਨੂੰ ਸਾਡੇ ਕੋਲ ਮਤਲਬ ਪਾਸ ਹੈ ਨਹੀਂ ਸੀਗਾ, ਪਰਮਿਟ ਹੈ ਨਹੀਂ ਸੀਗਾ। ਤੇ ਉਹ ਆਪਾਂ ਨੂੰ ਪਰਮਿਟ ਜਦੋਂ ਆਪਾਂ ਮਨਾਲੀ ਨੂੰ ਜਾਣਾ, ਪਿੰਡੋਂ ਜਾਣਾ ਨਾ, ਤੇ ਆਪਾਂ ਨੂੰ ਉਦੋਂ ਔਨਲਾਈਨ ਲੈਣਾ ਚਾਹੀਦਾ ਉਹ ਆਪਾਂ ਨੂੰ। ਮਤਲਬ ਉੱਥੇ ਕਰੰਟ ਨਹੀਂ ਮਿਲਦਾ ਉੱਥੇ, ਜਿੱਦਾਂ ਅਸੀਂ ਪਤਾ ਕੀਤਾ। ਜੇ ਆਪਾਂ ਮਤਲਬ ਜਾਣਾ ਹੀ ਹੈਗਾ ਤੇ ਆਪਾਂ ਨੂੰ ਉੱਥੇ ਜਿਹੜੀਆਂ ਪਰਮਿਟ 'ਤੇ ਗੱਡੀਆਂ ਹੁੰਦੀਆਂ ਉੱਥੇ ਹੈ ਨਾ, ਤੇ ਉਹ ਰੈਂਟ ਬਹੁਤ ਜ਼ਿਆਦਾ ਲੈਂਦੇ ਆ। ਚਲੋ ਕਈ ਲੋਕ ਚਲੇ ਜਾਂਦੇ ਆ ਤੇ ਆਪਾਂ ਉਨੇ ਕੁ ਪੈਸਿਆਂ 'ਚ ਉੱਥੇ ਘੁੰਮਣਾ ਹੁੰਦਾ ਤੇ ਉਹ ਸਾਰੇ ਉੱਧਰ ਉੱਦਾਂ ਲੱਗ ਜਾਣ, ਸਵਾਦ ਵਾਲੀਆਂ ਗੱਲਾਂ ਨਹੀਂ ਹੁੰਦੀਆਂ। ਤੇ ਸਾਰੇ ਇਹ ਗੱਲ ਧਿਆਨ 'ਚ ਰੱਖਿਓ, ਜੇ ਅਗਲੀ ਵਾਰੀ ਜਾਣਾ ਨੈਕਸਟ ਟਾਈਮ, ਚਲੋ ਜੇ ਗਏ ਤੇ ਸਾਰਾ ਪ੍ਰਪੇਅਰ ਹੋ ਕੇ ਜਾਵਾਂਗੇ ਹੈ ਨਾ। ਤੇ ਅੱਜ ਯਾਰ ਦੋਸਤ ਦਾ ਫੋਨ ਆਇਆ ਸੀ, ਉਹ ਵੀ ਕਹਿ ਰਿਹਾ ਸੀ ਵੀ ਐਂ ਕਰਕੇ ਆਏ ਆ ਪਾਸ। ਮੈਂ ਕਿਹਾ ਵੀ ਤੁਸੀਂ ਪਹਿਲਾਂ ਦੱਸਣਾ ਸੀ ਹੈ ਨਾ। ਤੇ ਤੁਸੀਂ ਕਹਿ ਰਿਹਾ ਮੈਂ ਵੀ ਆਪਾਂ ਮਨਾਲੀ ਘੁੰਮਣ ਜਾਣਾ ਵਾ ਤੇ ਰੋਹਤਾਂਗ ਦੇਖਣਾ ਨਾ ਛੱਡਿਓ। ਤੇ ਸਾਡਾ ਬੈਡ ਲੱਕ ਆ ਜਿਹੜਾ ਅਸੀਂ ਨਹੀਂ ਦੇਖ ਕੇ ਆਏ। ਬਾਕੀ ਅਸੀਂ ਫੁੱਲ ਇੰਜੋਏ ਕੀਤਾ, ਜਿੱਥੇ ਵੀ ਗਏ ਆ ਹੱਸ ਖੇਡ ਕੇ ਗਏ ਆ, ਵਧੀਆ ਇੰਜੋਏ ਕੀਤਾ ਸਾਰਿਆਂ ਨੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਬਲੌਗ ਦੇਖਣ ਦਾ ਲਈ ਹੈ ਨਾ। ਤੇ ਬਾਕੀ ਮੈਂ ਤੁਹਾਨੂੰ ਲਿੰਕ ਪਾਊਂਗਾ ਆਪਣਾ ਰੋਹਤਾਂਗ ਪਾਸ ਪਰਮਿਟ ਦਾ, ਤੇ ਉਹ 'ਚ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਅਬਿਲਿਟੀ ਚੈੱਕ ਕਰਨੀ ਹੈ। ਅਬਿਲਿਟੀ ਦਾ ਮਤਲਬ ਇਹ ਹੈ ਵੀ ਉਹ ਆਪਾਂ ਨੂੰ ਡੇਟਾਂ ਦੇ ਦਿੰਦੇ ਆ ਮਹੀਨੇ ਦੀਆਂ, ਪੰਦਰਾਂ ਦਿਨਾਂ ਦੀਆਂ, ਵੀ ਉਹ 'ਚ ਤੁਹਾਡੇ ਲਈ ਇੰਨੇ ਪਾਸ ਇਸ਼ੂ ਹੋ ਗਏ ਆ, ਇੰਨੇ ਲੈਫਟ ਪਏ ਆ, ਤੇ ਉਹ ਤੁਸੀਂ ਚੈੱਕ ਕਰ ਲਓ। ਤੇ ਕਹਿਣ ਦਾ ਮਤਲਬ ਜਿਹੜਾ ਡੀਜ਼ਲ ਗੱਡੀਆਂ ਉਹ ਜ਼ਿਆਦਾ ਜਾ ਜਾਂਦੀਆਂ ਹੁੰਦੀਆਂ ਤੇ ਉਹ ਤਾਂ ਸੋਲਡ ਆਊਟ ਹੀ ਹੁੰਦੀਆਂ ਨੇ, ਤੇ ਆਪਣੀਆਂ ਜਿਹੜੀਆਂ ਪੈਟਰੋਲ ਗੱਡੀਆਂ ਉਹ ਬਹੁਤ ਘੱਟ ਜਾਂਦੀਆਂ ਤੇ ਉਹਨਾਂ ਦੇ ਪਾਸ ਉੱਦਾਂ ਹੀ ਪਏ ਰਹਿੰਦੇ ਆ। ਤੇ ਤੁਸੀਂ ਜੇ ਮਤਲਬ ਜਾਣਾ ਵੀ ਹੈ ਵੀ ਹੈ ਨਾ, ਮਨਾਲੀ ਪਹੁੰਚ ਗਈ, ਜੇ ਤੁਹਾਡੇ ਕੋਲ ਪੈਟਰੋਲ ਗੱਡੀ ਹੈ, ਤੁਸੀਂ ਮਨਾਲੀ ਪਹੁੰਚ ਕੇ ਵੀ ਪਰਮਿਟ ਲੈ ਸਕਦੇ ਆ, ਮਤਲਬ ਪਾਸ ਲੈ ਸਕਦੇ ਆ ਰੋਹਤਾਂਗ ਦਾ। ਤੇ ਬਾਕੀ ਦਾ ਬੈਡ ਲੱਕ ਆ, ਅਸੀਂ ਰੋਹਤਾਂਗ ਨਹੀਂ ਗਏ, ਤੇ ਬਾਕੀ ਅਸੀਂ ਇੰਜੋਏ ਫੁੱਲ ਕੀਤਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹ ਗੱਲ ਨੋਟਿਸ ਕਰਕੇ ਲੈ ਕੇ ਜਾਣੀ ਹੈ ਦਿਮਾਗ 'ਚ ਵੀ ਜਦੋਂ ਜਾਣਾ ਮਨਾਲੀ ਤੋਂ ਦੋ ਦਿਨ ਤੁਸੀਂ ਪਹਿਲਾਂ ਵੀ ਪਾਸ ਆਪਣਾ ਲੈ ਲਓ, ਜੋ ਕਿ ਤੁਸੀਂ ਮਨਾਲੀ ਪਹੁੰਚ ਕੇ ਦੂਜੇ ਦਿਨ ਵਾਲਾ ਜਿਹੜੀ ਤਰੀਕ ਦਾ ਪਾਸ ਲਿਆ ਵਾ, ਉਹ ਤਰੀਕ ਤੁਸੀਂ ਰੋਹਤਾਂਗ ਹੋਵੋ ਅਤੇ ਤੁਹਾਨੂੰ ਬਹੁਤ ਨਜ਼ਾਰਾ ਆਊਗਾ ਉੱਥੇ, ਹੈ ਨਾ। ਅਤੇ ਅਸੀਂ ਵੀਡੀਓ 'ਚ ਦੇਖਿਆ ਅਤੇ ਮਤਲਬ ਸੈਡ ਨਹੀਂ ਹੋਏ ਅਸੀਂ, ਇੰਜੋਏ ਫੁੱਲ ਕੀਤਾ। ਬਾਕੀ ਬਹੁਤ ਕੁਛ ਦੇਖਿਆ ਉੱਥੇ ਅਤੇ ਨਜ਼ਾਰਾ ਆਇਆ, ਜਿਹੜਾ ਅਸੀਂ ਬਲੌਗ 'ਚ ਵਿੱਚ ਵੀ ਨਹੀਂ ਪਾ ਸਕੇ, ਸਾਡੇ ਫੋਨ ਲੋਕ ਹੁੰਦੇ ਸੀਗੇ ਅਤੇ ਅਸੀਂ ਇਹ ਕਹਿੰਦੇ ਨਾ ਕੁਦਰਤ ਨਾਲ ਖੇਡਣਾ, ਅਸੀਂ ਉਹ ਖੇਡ ਕੇ ਆਏ ਹਾਂ ਵਧੀਆ ਅਤੇ ਮਾਹੌਲ ਬਹੁਤ ਸੋਹਣਾ ਸੀ। ਅਤੇ ਸਾਰਿਆਂ ਨੂੰ ਉਮੀਦ ਕਰਦਾ ਵੀ ਸਾਰੇ ਮਾੜਾ ਮੋਟਾ ਜਿੱਦਾਂ ਵੀ ਹੁੰਦਾ ਹੈ ਨਾ ਵੀ ਤੁਸੀਂ ਜਾ ਕੇ ਦੇਖ ਕੇ ਆਇਓ, ਬਹੁਤ ਘੈਂਟ ਵਾਈਬ ਆਉਂਦੀ ਆ। ਅਤੇ ਧੰਨਵਾਦ ਸਾਰਿਆਂ ਦਾ, ਓਕੇ ਰਿਪੋਰਟਾਂ ਬਸ, ਹੋਰ ਕੁਛ ਨਹੀਂ ਕਹਿ ਸਕਦਾ। ਅਤੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ ਹੈ ਨਾ, ਅੱਗੇ share ਕਰ ਦਿਆ ਕਰੋ ਅਤੇ ਧੰਨਵਾਦ ਬਸ।